ap Dhillon Punjabi ਗਾਇਕ, ਉਹਦੇ ਘਰ ਤੇ ਵੈਨਕੂਵਰ ਵਾਲੇ ਤੇ ਕਹਿੰਦੇ ਹਮਲਾ ਹੋਇਆ ਤੇ ਉਹਦੀ ਇੱਕ ਵੀਡੀਓ ਵੀ ਪ੍ਰੋਪਰ ਵੈਸੇ ਇਦਾਂ ਲੱਗ ਰਿਹਾ ਕਿ ਉਹ ਜਿਵੇਂ ਆਪ ਹੀ ਬਣਾ ਕੇ ਵਾਇਰਲ ਕੀਤੀ ਗਈ ਹੁੰਦੀ ਹੈ ਉਹ। ਉਹਦੇ 'ਚ ਕਾਫੀ ਸਵਾਲ ਉੱਠ ਰਹੇ ਨੇ ਕਿ ਕਿਉਂ ਹੋ ਰਿਹਾ ਇਸ ਤਰ੍ਹਾਂ, ਇਹਦੇ ਕਾਰਨ ਪਿੱਛੇ ਦੇ ਕੀ ਹੈ ਤੇ ਇਹਦੇ 'ਚ ਇਨਵੋਲਵਮੈਂਟ ਕਿਹਦੀ ਹੈ। ਇਹਦੇ ਬਾਰੇ ਥੋੜ੍ਹਾ ਡਿਟੇਲ ਦੇ ਵਿੱਚ ਸਾਡੇ ਨਾਲ ਕਰਿਓ ਗੱਲ।
ਜਨਾਬ, ਕਾਰਨ ਤੇ ਸਾਫ਼ ਹੈ, ਸਲਮਾਨ ਖਾਨ।
ਜੀ।
ਸਲਮਾਨ ਖਾਨ ਹੀ ਕਾਰਨ ਆ, ਕਿਉਂਕਿ ਪਿੱਛੇ ਜੇ ਏਪੀ ਹੋਰਾਂ ਨੇ ਇੱਕ ਗੀਤ ਕੀਤਾ ਸਲਮਾਨ ਖਾਨ ਦੇ ਨਾਲ, ਸ਼ਾਇਦ ਸੰਜੇ ਦੱਤ ਵੀ ਸੀਗਾ।
ਜੀ ਜੀ। ਜੀ।
ਤਾਂ ਬਈ ਉਹਨਾਂ ਨੇ ਜੋ ਜ਼ਿੰਮੇਵਾਰੀ ਲਈ ਆ, ਤਾਂ ਉਹ ਕਹਿ ਰਹੇ ਰੋਹਿਤ ਗੰਦਾਰਾ, ਇਹ ਰਾਜਸਥਾਨ ਦਾ ਹੈ, ਇਹ ਵੀ ਵਾਂਟਡ ਹੈ।
ਜੀ,
ਉਹ ਕਹਿ ਰਿਹਾ ਕਿ ਫੀਲਿੰਗ ਲੈ ਰਿਹਾ ਸੀ ਸਲਮਾਨ ਦੇ ਨਾਲ, ਤੇ ਉਹ ਤਾਂ ਫਿਰ ਸਾਫ਼ ਹੈ।
ਬਿਲਕੁਲ।
ਤੇ ਦੂਜੇ ਪਾਸੇ ਕੈਨੇਡੀਅਨ ਪੁਲਿਸ ਨੇ ਵੀ ਇਸ ਗੱਲ ਦੀ ਤਾਂ ਪੁਸ਼ਟੀ ਕੀਤੀ ਆ, ਮੈਂ ਪੜ੍ਹਿਆ ਸੀ ਸ਼ਾਇਦ ਭਾਸਕਰ 'ਚ ਕਿ ਉਹ ਪੁਸ਼ਟੀ ਹੋਈ ਆ।
ਜੀ। ਹੂੰ। ਜੀ।
ਉਹਨਾਂ ਨੇ ਕਿਹਾ ਕਿ ਟਾਰਗੇਟ ਕਿਲਿੰਗ ਗਰੁੱਪ ਦਾ ਹੀ ਕੰਮ ਆ।
ਹੂੰ।
ਤਾਂ ਉਹ ਕੌਣ ਨੇ, ਸਭ ਨੂੰ ਪਤਾ ਹੀ ਆ। ਤਾਂ ਇਧਰੋਂ ਇਹਨੇ ਏਪੀ ਨੇ ਵੀ ਪੋਸਟ ਪਾਈ ਆ ਕਿ ਮੈਂ ਸੇਫ ਹਾਂ, ਮੇਰੇ ਨਾਲ ਦੇ ਵੀ ਸੇਫ ਆ।
ਜੀ,
ਫਿਰ ਇੱਕ ਗੀਤ ਵੀ ਬਣਾਇਆ, ਸ਼ਾਇਦ ਗੀਤ ਵੀ ਗੁਣਗੁਣਾਇਆ ਇਹਨਾਂ ਨੇ, ਤਾਂ ਉਹ ਪਾਇਆ।
ਬਿਲਕੁਲ। ਜੀ।
ਮਤਲਬ ਕਿ ਇਹ ਸਾਰਾ ਕੁਝ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਹੋਇਆ ਹੈ, ਇਹਦਾ ਤੇ ਤਕਰੀਬਨ ਤਕਰੀਬਨ ਹੁਣ ਸਾਫ਼ ਹੋ ਗਿਆ ਮਾਮਲਾ।
ਹੂੰ। ਜੀ।
ਹੁਣ ਤੁਸੀਂ ਜੋ ਕਾਰਨ ਪੁੱਛਿਆ, ਮੈਂ ਕਾਰਨ ਤੁਹਾਨੂੰ ਦੱਸ ਦਿੱਤਾ।
ਜੀ।
ਕਾਰਨ ਸਾਹਿਬ ਇਹ ਹੁੰਦਾ ਹੈ ਕਿ ਇਹ ਚੀਜ਼ਾਂ ਜਿਹੜੀਆਂ ਨੇ ਥੋੜ੍ਹੀਆਂ ਡੂੰਘੀਆਂ ਹੁੰਦੀਆਂ। ਕਾਰਨ ਸਾਫ਼ ਹੈ, ਇੱਕ ਤੇ ਹੈ ਕਿ ਪੰਜਾਬੀ ਮਿਊਜ਼ਿਕ ਇੰਡਸਟਰੀ ਅੱਗੇ, ਕਿਉਂਕਿ ਗਿੱਪੀ ਗਰੇਵਾਲ ਦੇ ਘਰ ਵੀ ਹੋਈ ਹੈ ਫਾਇਰਿੰਗ, ਘਰ ਦੇ ਅੱਗੇ ਕਹਿ ਲਓ।
ਹਾਂਜੀ। ਜੀ।
ਉਹ ਉਦੋਂ ਗਿੱਪੀ ਗਿਆ ਸੀ ਪ੍ਰਮੋਸ਼ਨ ਵਾਸਤੇ, ਤਾਂ ਉਹਨਾਂ ਨੇ ਘੇਰ ਲਿਆ, ਕਿਆ ਬਾਈ ਕਿਉਂ ਗਿਆ ਸੀ।
ਹੂੰ। ਜੀ।
ਇੱਕ ਤੇ ਇਹ ਆ ਕਿ ਇਹਦੇ ਨਾਲ ਹੁਣ ਪੰਜਾਬੀ ਮਿਊਜ਼ਿਕ ਇੰਡਸਟਰੀ ਨਾਲ ਜੁੜੇ ਲੋਕਾਂ ਨੂੰ ਸੁਨੇਹਾ ਮਿਲ ਗਿਆ ਕਿ ਜੇ ਬਾਈ ਕੱਲ੍ਹ ਨੂੰ ਇਹਨਾਂ ਦੀ ਫਿਲਮ ਲਈ ਜਾਂ ਇਹਨਾਂ ਦੀ ਸੰਗਤ ਲਈ ਅਸੀਂ ਕੁਝ ਕਰਦੇ ਹਾਂ ਤਾਂ ਬਾਈ ਡਰ ਹੈ, ਡਰ ਹੈਗਾ ਨਾ, ਡਰ ਪੈ ਗਿਆ।
ਬਿਲਕੁਲ। ਜੀ। ਡਰ, ਬਿਲਕੁਲ ਜੀ, ਬਿਲਕੁਲ।
ਦੂਜੀ ਚੀਜ਼ ਇੱਕ ਹੋਰ ਵੀ ਹੁੰਦੀ ਹੈ, ਸਲਮਾਨ ਖਾਨ ਦਾ ਲਾਸ।
ਹੂੰ। ਬਿਲਕੁਲ।
ਸਲਮਾਨ ਖਾਨ ਦਾ ਜਿਹੜਾ ਕੋਈ ਵੀ ਪ੍ਰੋਜੈਕਟ ਹੋਏਗਾ, ਪ੍ਰੋਜੈਕਟ ਨੂੰ ਜਿਹੜੇ ਬੰਦੇ ਫਾਈਨੈਂਸ ਕਰ ਰਹੇ ਆ ਜਾਂ ਜਿਹੜੇ ਬੰਦੇ ਪ੍ਰੋਜੈਕਟ ਦੇ ਨਾਲ ਜੁੜੇ ਆ,
ਜੀ, ਉਹ ਸੋਚਣ ਸਮਝਣਗੇ ਪਹਿਲਾਂ ਕੁਛ ਵੀ ਕਰਨ ਜੀ।
ਬਿਲਕੁਲ ਸਾਫ਼, ਇਹ ਸਾਫ਼ ਹੈ, ਸਪਸ਼ਟ ਹੈ। ਕਿਉਂਕਿ ਸਲਮਾਨ ਖਾਨ ਬਾਰੇ ਤਾਂ ਮੈਨੂੰ ਹੁਣ ਕੁਝ ਕਹਿਣ ਦੀ ਜ਼ਰੂਰਤ ਨਹੀਂ, ਜੋ ਕੁਝ ਚੱਲਦਾ ਅਸੀਂ ਅੱਗੇ ਵੀ ਬਹੁਤ ਵਾਰੀ ਕਿਹਾ ਹੈ ਕਿ ਇਹ ਲਾਰੈਂਸ ਬਿਸ਼ਨੋਈ ਜਿਹੜਾ ਇਹ ਗੈਂਗ ਹੈ, ਉਹ ਸਪਸ਼ਟ ਤੌਰ ਤੇ ਪਹਿਲਾਂ ਵੀ ਬਹੁਤ ਵਾਰੀ ਸਲਮਾਨ ਖਾਨ ਬਾਰੇ ਕਹਿ ਚੁੱਕਾ, ਸਲਮਾਨ ਖਾਨ ਨੂੰ ਮਾਰਨ ਵਾਸਤੇ ਵੀ ਯਤਨ ਹੋ ਚੁੱਕੇ ਆ।
ਜੀ। ਬਿਲਕੁਲ। ਬਿਲਕੁਲ ਜੀ। ਬਿਲਕੁਲ ਬਿਲਕੁਲ।
ਤਾਂ ਉਹ ਮਾਮਲਾ ਹੈ ਜਿਹੜਾ ਹਿਰਨ ਦੇ ਸ਼ਿਕਾਰ ਵਾਲਾ, ਉੱਥੋਂ ਹੀ ਇਹ ਕਹਾਣੀ ਅੱਗੇ ਤੁਰਦੀ ਆ।
ਜੀ।
ਹੁਣ ਰਹੀ ਗੱਲ ਇਹ ਹੈ ਕਿ ਬਈ ਇਹ ਚੀਜ਼ਾਂ ਜਿਹੜੀਆਂ ਨੇ ਉਹ ਉੱਥੇ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਹੋ ਰਹੀਆਂ, ਇਹ ਇੱਕ ਮੁੱਦਾ ਹੈਗਾ।
ਬਿਲਕੁਲ। ਜੀ ਜੀ।
ਬਾਕੀ ਮੈਨੂੰ ਅੱਛਾ, ਮੈਂ ਹੈਰਾਨ ਸੀਗਾ ਕਿ ਕੋਈ ਐਡਾ ਫੇਮਸ ਯਾਰ ਹੈਗਾ ਸਿੰਗਰ, ਮੈਨੂੰ ਸੱਚ ਜਾਣੋ, ਹੁਣ ਦੇਖੋ ਗੱਲ ਕੀ ਆ ਕਿ ਉੱਥੇ ਬੱਚੇ ਜਿੰਮ 'ਚ ਅੱਜ ਕੱਲ੍ਹ ਇਹੀ ਸੁਣਦੇ ਆ ਇਦਾਂ ਦੇ ਗੀਤ, ਤੇ ਉਹ ਹੁਣ 2 ਘੰਟੇ 'ਚ ਉੱਥੇ ਅਸੀਂ ਯਮਲਾ ਤੇ ਸੁਣਨੋਂ ਰਹੇ, 1.5-2 ਘੰਟੇ ਰਹਿੰਦੇ ਆ, ਤੇ ਉੱਥੇ ਇਸ ਤਰ੍ਹਾਂ ਦੇ ਗੀਤ ਚੱਲਦੇ ਆ।
ਜੀ। ਜੀ ਜੀ ਬਿਲਕੁਲ ਬਿਲਕੁਲ। ਹੂੰ। ਜੀ। ਬਿਲਕੁਲ।
ਤੇ ਉਹ ਮੈਂ ਕਿਤੋਂ ਥੋੜਾ ਕੀਤਾ ਸਰਚ, ਤੇ ਬਈ ਉਹ ਗੀਤ brown munde ਬੜਾ ਉਹ ਉੱਥੇ ਜਿੰਮ 'ਚ ਵੀ ਚੱਲਦਾ ਹੁੰਦਾ ਸੀ।
ਜੀ। ਬਹੁਤ ਫੇਮਸ ਹੋਇਆ ਜੀ।
ਆਪਾਂ ਨੂੰ ਤਾਂ brown munde brown munde ਹੀ ਸਮਝ ਆਉਂਦੀ ਆ, ਉਹ ਵਿੱਚ ਕੀ ਕਹਿੰਦੇ ਆਪਾਂ ਨੂੰ ਤਾਂ ਪਤਾ ਨਹੀਂ ਹੈ ਨਾ।
ਜੀ। ਜੀ। ਜੀ।
ਤਾਂ ਮਤਲਬ ਕਿ ਫਿਰ ਬਾਅਦ 'ਚ ਮੈਂ ਥੋੜਾ ਜਿਹਾ ਦੇਖਿਆ ਤਾਂ ਕਹਿੰਦੇ ਕਿ ਇਹਦੇ ਤੇ ਤਾਂ ਸੀਰੀਜ਼ ਬਣੀ ਹੈ, ਤੇ ਜਿਹੜੀ the boys series ਹੈ ਉਹਦਾ ਜਿਹੜਾ ਕਹਿ ਲਓ ਕਿ ਥੀਮ Song ਹੈ ਤੇ ਇਹਦਾ ਗੀਤ ਹੈ।
ਹੂੰ। ਜੀ। ਇਹਦਾ ਗੀਤ ਹੈ ਬਿਲਕੁਲ ਜੀ।
ਮੈਂ ਤਾਂ ਹੈਰਾਨ ਰਹਿ ਗਿਆ ਕਿ ਬਾਲੀਵੁੱਡ ਤੱਕ ਯਾਰ ਇਹ ਤਾਂ ਬੰਦਾ, ਤੇ ਉਮਰ ਇਹਦੀ।
ਮੈਂ ਥੋੜ੍ਹਾ ਥੋੜ੍ਹਾ ਕਦੇ ਕਦੇ ਸੁਣ ਲੈਂਦਾ ਜੀ ਵਿੱਚ ਦੀ ਲਾਈਨ ਦੇ ਰੱਬੇ।
ਅੱਛਾ ਨਹੀਂ ਚਲੋ ਠੀਕ ਹੈ, ਤੁਸੀਂ ਤੇ ਆਪ ਮੁੰਡੇ ਖੁੰਡੇ ਹੋ ਨਾ, ਅਸੀਂ ਹੁਣ ਨਹੀਂ ਆ, ਨਹੀਂ ਠੀਕ ਹੈ, ਮਿਊਜ਼ਿਕ ਦਾ ਟੇਸਟ ਹੁੰਦਾ ਹੈ, ਚਲੋ ਕੋਈ ਮਾੜੀ ਗੱਲ ਨਹੀਂ ਹੈ।
ਜੀ। ਚਲੋ ਕਈ ਵਾਰੀ ਉੱਦਾਂ ਹੁੰਦਾ ਮਾਹੌਲ। ਜੀ ਜੀ।
ਤਾਂ ਮਤਲਬ ਕਿ ਹੁਣ ਜਿਵੇਂ ਦਿਲਜੀਤ ਹੈ, ਕਰਨ ਔਜਲਾ ਹੈ, ਇਹ ਵੀ ਬੜੇ ਫੇਮਸ ਨੇ, ਐਵੇਂ ਕਹੀਏ ਆਪਾਂ ਪੰਜਾਬ ਤੋਂ ਬਾਹਰ ਬੜੇ ਫੇਮਸ ਨੇ, ਪਰ ਇਹਨਾਂ ਦੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉਮਰ ਖਾਸੀ ਹੈ ਨਾ, ਤੇ ਇਹਦੀ ਤਾਂ ਉਮਰ ਵੀ ਮੈਨੂੰ ਥੋੜੀ ਲੱਗੀ ਆ।
ਜੀ। ਹੂੰ। ਬਿਲਕੁਲ ਬਿਲਕੁਲ। ਜੀ ਜੀ। ਉਮਰ ਵੀ ਬਹੁਤ ਛੋਟੀ ਹੈ ਜੀ। ਜੀ।
ਸ਼ਾਇਦ ਗੁਰਦਾਸਪੁਰ ਦਾ ਇਹਨਾਂ ਦਾ ਪਰਿਵਾਰਕ ਪਿਛੋਕੜ ਆ।
ਜੀ।
ਤੇ ਗੱਲ ਇਹ ਆ ਕਿ ਇਹਨੂੰ ਦੱਸਦੇ ਆ ਕਿ ਕਾਫੀ ਨਾਨ ਪੰਜਾਬੀ ਵੀ ਸੁਣਦੇ ਆ, ਤੇ ਜਿਹੜੇ ਪ੍ਰੋਡਿਊਸਰ ਨੇ ਉਹ ਜ਼ਿਆਦਾਤਰ ਉਹ ਇਹਦੇ ਮਤਲਬ ਕਿ ਕਈ ਦੇਖਿਆ ਕਿ ਦੂਜੇ ਨੇ, ਮਤਲਬ ਕਿ ਜਿਹੜੇ ਹਾਂ ਜੀ ਦੂਜੇ ਵਿਦੇਸ਼ੀ ਆ, ਆਪਣੇ ਇੱਧਰ ਦੇ ਪ੍ਰੋਡਿਊਸਰ ਵੀ ਹੈ ਨਹੀਂਗੇ।
ਬਹੁਤ ਸੁਣਦੇ ਆ ਜੀ, ਮਿਲੀਅਨਸ ਦੇ ਵਿੱਚ ਇਹਦੇ ਫੋਲੋਅਰਸ ਨੇ। ਹੂੰ। ਫੋਰਨਰ ਨੇ ਜਾਂ ਕਹਿ ਲਓ। ਹਾਂ ਜੀ।
ਤਾਂ ਕਾਫੀ ਮੈਨੂੰ ਲੱਗਿਆ ਕਿ ਯਾਰ ਤੇ ਇਹ ਤਾਂ ਬੰਦਾ ਕਾਫੀ ਫੇਮਸ ਸੀਗਾ, ਤੇ ਜੇ ਇਸ ਤਰ੍ਹਾਂ ਟਾਰਗੇਟ ਕਿਸੇ ਨੂੰ ਕੀਤਾ ਜਾਂਦਾ, ਇਸ ਤਰ੍ਹਾਂ ਦਾ ਫੇਮ ਹਾਸਲ ਹੈ ਜਿਹਨੂੰ, ਤੇ ਇਹਦਾ ਮਤਲਬ ਕਿ ਖਾਸ ਮੰਤਵ ਹੈ, ਤਾਂ ਖਾਸ ਮੰਤਵ ਤਾਂ ਨਜ਼ਰ ਇਹੀ ਆ ਰਿਹਾ, ਇਹੀ ਆ ਰਿਹਾ।
ਜੀ। ਜੀ। ਬਿਲਕੁਲ।
ਹੁਣ ਇੱਕ ਮਸਲਾ ਇਹ ਚੱਲ ਰਿਹਾ ਹੈ ਕਿ ਕੁਝ ਲੋਕ ਕਹਿ ਰਹੇ ਨੇ ਕਿ ਗੋਲਡੀ ਬਰਾੜ ਮੌਕੇ ਤੇ ਸੀਗਾ, ਉਹ ਗੱਡੀ 'ਚ ਬੈਠਾ, ਇਹ ਇੱਕ ਅਖਬਾਰ 'ਚ ਵੀ ਅੱਜ ਛਪਿਆ।
ਹੂੰ। ਜੀ।
ਇਹਨਾਂ ਗੱਲਾਂ ਦੀ ਦੇਖੋ ਪੁਸ਼ਟੀ ਕੋਈ ਨਹੀਂ ਹੁੰਦੀ।
ਪੁਸ਼ਟੀ ਕੋਈ ਨਹੀਂ ਜੀ।
ਇਹ ਆ ਕਿ ਵੀਡੀਓ ਤੁਸੀਂ ਉਹ ਦੇਖ ਲਿਆ ਕਿ ਮੇਰੇ ਖਿਆਲ ਦੇ ਨਾਲ 10 ਦੇ ਕਰੀਬ ਫਾਇਰ ਹੁੰਦੇ ਨੇ।
ਹੂੰ। ਹਾਂ, ਉਹਦੇ 'ਚੋਂ ਵੀ ਕੋਈ ਪੁਸ਼ਟੀ ਨਹੀਂ ਹੁੰਦੀ ਕੌਣ ਹੈ ਉਹ, ਬੈਕ ਸਾਈਡ ਤੋਂ ਬਣੀ ਹੋਈ ਵੀਡੀਓ ਹੈ।
ਹਾਂਜੀ, ਇੱਕ ਕੋਈ ਗਵਾਂਢੀ ਸੀ ਉਹਦਾ, ap ਦਾ ਨਾਮ ਸ਼ਾਇਦ ਅੰਮ੍ਰਿਤਪਾਲ ਸਿੰਘ ਢਿੱਲੋਂ, ਅੰਮ੍ਰਿਤਪਾਲ ਸਿੰਘ ਢਿੱਲੋਂ ਹੀ ਆ।
ਜੀ। ਜੀ।
ਤੇ ਉਹਦਾ ਗਵਾਂਢੀ ਆ ਜਿਹੜਾ, ਉਹ ਦੱਸ ਰਿਹਾ, ਕਹਿੰਦਾ ਕਿ ਜਦੋਂ ਗੋਲੀਆਂ ਚੱਲੀਆਂ ਮੈਂ ਬਾਹਰ ਨਿਕਲ ਕੇ ਆ ਕੇ ਵੇਖਿਆ ਤੇ ਗੱਡੀ ਇੱਕ ਤੇਜ਼ ਰਫ਼ਤਾਰ ਨਾਲ ਨਿਕਲ ਗਈ ਆ। ਉਸ ਤੋਂ ਬਾਅਦ ਮੈਂ ਕਹਿ ਲਓ ਆਪਣੇ ਪੰਜਾਬੀ ਭਾਸ਼ਾ 'ਚ ਕਿ ਕੋਠੇ ਤੇ ਚੜ੍ਹ ਕੇ ਵੇਖਿਆ ਤੇ ਦੋ ਵਹੀਕਲ ਜਿਹੜੇ ਸੜ ਰਹੇ ਸੀਗੇ, ਤੇ ਉਦੋਂ ਤੱਕ ਫਾਇਰ ਬ੍ਰਿਗੇਡ ਵਾਲੇ ਵਗੈਰਾ ਜਿਹੜੇ ਆ ਉਹ ਆ ਗਏ ਸਨ, ਪੁੱਜ ਗਏ ਸਨ।
ਹੂੰ। ਜੀ। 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 ਹੂੰ।
ਤਾਂ ਮਤਲਬ ਇਹ ਹੈ ਕਿ ਘਟਨਾ ਵਾਪਰੀ ਹੈ, ਤੇ ਘਟਨਾ ਵਾਪਰਨ ਪਿੱਛੇ ਜੋ ਤੁਸੀਂ ਪੁੱਛਿਆ ਕਾਰਨ ਵੀ ਦੱਸਤੇ ਮੈਂ ਤੁਹਾਨੂੰ, ਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਮੰਤਵ ਵੀ ਸਪਸ਼ਟ ਆ ਕਿ ਜੇ ਸਲਮਾਨ ਖਾਨ ਦੇ ਨਾਲ ਜੁੜ ਕੇ ਕੋਈ ਕੰਮ ਕਰੇਗਾ ਪੰਜਾਬੀ ਮਿਊਜ਼ਿਕ ਇੰਡਸਟਰੀ 'ਚ ਤਾਂ ਅਸੀਂ ਬਈ ਉਹਨੂੰ ਇਸੇ ਤਰ੍ਹਾਂ ਡਰਾਵਾਂਗੇ।
ਜੀ ਜੀ ਜੀ। ਬਿਲਕੁਲ।
ਦੇਖੋ ਗੱਲ ਇਹ ਆ ਕਿ ਸੁਖਮ ਸਾਹਿਬ, ਕਲਾਕਾਰਾਂ ਦੇ ਆਪਣੇ ਹਿੱਤ ਹੁੰਦੇ ਆ, ਉਹਨੇ ਆਪ ਦੇਖਣਾ ਹੁੰਦਾ ਹੈ ਕਿ ਯਾਰ ਕਿਸ ਨਾਲ ਮੈਨੂੰ ਫਾਇਦਾ ਹੈ, ਕਿਸ ਕੋਲੋਂ ਪੈਸੇ ਵੱਧ ਆ ਰਹੇ ਆ, ਕੀ ਹਿਸਾਬ ਕਿਤਾਬ ਆ।
ਜੀ। ਬਿਲਕੁਲ ਜੀ। ਬਿਲਕੁਲ ਜੀ।
ਪਰ ਇਹ ਕੰਮ ਔਖਾ ਹੋ ਗਿਆ, ਗਲਤ ਹੋ ਗਿਆ।
ਬੰਦੇ ਨੇ ਮਿਹਨਤ ਵੀ ਕੀਤੀ ਹੁੰਦੀ ਹੈ ਜੀ ਤੇ ਉਹ ਹਰੇਕ ਸਟੈਪ ਅਗਲਾ ਹੀ ਸੋਚਦਾ ਕਿ ਅਗਲਾ ਫਾਰਵਰਡ ਸਟੈਪ ਹੋਵੇ ਜੀ।
ਮਿਹਨਤ ਹੈ ਉਹਦੀ, ਛੋਟੀ ਉਮਰ 'ਚ ਇੱਥੇ ਤੱਕ ਪਹੁੰਚਿਆ। ਪਰ ਇਹ ਇੰਤਹਾ ਹੈ ਨਾ ਕਿ ਵੀ ਕੰਮ ਨਹੀਂ ਕਰਨ ਦੇਣਾ ਤੁਹਾਨੂੰ।
ਹੂੰ।
ਸਿਰਫ ਕਹਿ ਲਓ ਕਿ ਇਹੀ ਸੰਦੇਸ਼ ਹੈ ਕਿ ਜਿਹੜਾ ਉੱਥੇ ਨੇੜੇ ਜਾਏਗਾ ਅਸੀਂ ਉਹਦੇ ਨਾਲ ਆਹ ਕਰ ਸਕਦੇ ਹਾਂ, ਵੀ ਜੇ ਘਰ ਦੇ ਬਾਹਰ ਆ ਗਏ ਤਾਂ ਘਰ ਦੇ ਅੰਦਰ ਵੀ ਆ ਜਾਣਗੇ।
ਜੀ। ਅੰਦਰ ਵੀ ਆ ਜਾਣ, ਬਿਲਕੁਲ।
ਸੋ ਇਹ ਚੀਜ਼ਾਂ ਚੱਲ ਰਹੀਆਂ ਨੇ ਕਿ ਗੋਲਡੀ ਵੀ ਸ਼ਾਇਦ ਮੌਕੇ ਤੇ ਸੀ, ਪਰ ਅਸੀਂ ਕੋਈ ਪੁਸ਼ਟੀ ਨਹੀਂ ਕਰ ਸਕਦੇ। ਇਹ ਕੁਝ ਇੱਕ ਦੋ ਅਖਬਾਰਾਂ ਨੇ ਦਾਅਵਾ ਕੀਤਾ ਹੈ।
ਜੀ ਜੀ। ਮਿੰਟੂ ਜੀ, ਆਪਾਂ ਪਹਿਲਾਂ ਵੀ ਇਹ ਚੀਜ਼ਾਂ ਤਾਂ ਦੇਖੀਆਂ ਨੇ। ਖੈਰ, ਜਦੋਂ ਕੋਈ ਕਾਮਯਾਬ ਹੋ ਜਾਂਦਾ ਉਹ ਤੋਂ ਜਾਂ ਫਿਰ ਪੈਸੇ ਪੂਸੇ ਮੰਗਣੇ ਸ਼ੁਰੂ ਹੋ ਜਾਂਦੇ ਆ ਜਾਂ ਫਿਰ ਇਹ ਚੀਜ਼ਾਂ।
ਜੀ।
ਜੱਟ ਔਨ ਫਾਇਰ ਜੀ ਦੱਸਿਆ ਕਿ ਅੰਬਾਨੀ ਦੇ ਵਿਆਹ ਤੇ ਮੋਟੀ ਫੀਸ ਦੇ ਕੇ AP Dhillon ਨੂੰ ਬੁਲਾਇਆ ਸੀਗਾ। ਤਾਂ
ਹਾਂਜੀ, ਨਹੀਂ ਕਾਫੀ ਫੇਮਸ ਆ। ਦੇਖੋ ਚਲੋ ਕੁਝ ਕਮੈਂਟ ਆ ਜਾਂਦੇ ਨੇ ਇੱਥੇ, ਅੱਜ ਕੱਲ੍ਹ ਤੁਹਾਨੂੰ ਪਤਾ ਕਲਾਕਾਰਾਂ ਦਾ ਵੀ ਫੈਨ ਕਲੱਬ ਹੁੰਦਾ ਆਪਦਾ, ਉਹ ਇੱਕ ਦੂਜੇ ਨੂੰ ਅੜਦੇ ਆ, ਪਲੀਜ਼ ਇੱਥੇ ਨਾ ਅਖਾੜਾ ਕੋਈ ਬਣਾਇਓ।
ਜੀ।
ਮਤਲਬ ਕਿ ਹਰੇਕ ਕਲਾਕਾਰ ਦੀ ਆਪਣੀ ਹੁੰਦੀ ਆ ਬਈ, ਕੋਈ ਵੱਧ ਹੈ ਕੋਈ ਘੱਟ ਆ।
ਬਿਲਕੁਲ ਬਿਲਕੁਲ।
ਸੋ ਮੈਂ ਦੇਖਿਆ ਨਾ ਅਕਸਰ ਕਲਾਕਾਰਾਂ ਪਿੱਛੇ ਅੱਜ ਕੱਲ੍ਹ ਤੇ ਟਾਈਮ ਵੱਜਣ ਲੱਗ ਪਿਆ। ਇਹ ਵੀ ਅਸੀਂ ਇਸ ਯੁੱਗ 'ਚ ਦੇਖਣਾ ਸੀਗਾ।
ਜੀ ਜੀ। ਜੀ, ਸੰਧੂ ਸਾਹਿਬ ਦੱਸ ਰਹੇ ਨੇ ਕਿ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਟੌਪ ਤੇ ਹੈ, ਇੰਟਰਨੈਸ਼ਨਲ ਲੈਵਲ ਤੇ ਹੈ ਮੁੰਡਾ ਉਹ।
ਨਹੀਂ ਸਹੀ ਆ, ਮੈਂ ਦੇਖਿਆ ਜੀ, ਦੇਖਿਆ ਸਹੀ ਆ ਬਈ, ਚੰਗੀ ਚੜ੍ਹਾਈ ਹੈ ਇਸ ਟਾਈਮ।
ਜੀ। ਬਿਲਕੁਲ ਬਿਲਕੁਲ।
ਸਿੱਧੂ ਮੂਸੇਵਾਲਾ ਸੀ, ਉਸ ਤੋਂ ਬਾਅਦ ਇਹ ਆ।
ਹੂੰ।
ਪਰ ਇਹਨੂੰ ਕਮਾਲ ਦੀ ਗੱਲ ਹੈ, ਪੰਜਾਬ 'ਚ ਨਹੀਂ ਜ਼ਿਆਦਾ ਨਹੀਂ ਜਾਣਦੇ ਹੈ ਨਾ, ਨਹੀਂ ਜ਼ਿਆਦਾ ਨਹੀਂ ਜਾਣ।
ਪੰਜਾਬ 'ਚ ਉਹਨਾਂ ਨਹੀਂ ਸੁਣਦੇ ਯੰਗਸਟਰ ਜਿਹੜੇ ਆ ਜੀ ਉਹ।
ਗਾਣਾ ਤਾਂ ਸ਼ਾਇਦ ਕੁਝ ਕਿਤੇ ਨਾ ਕਿਤੇ ਬੰਦਾ ਸੁਣ ਹੀ ਲੈਂਦਾ।
ਜੀ ਜੀ ਜੀ।
ਅੱਜ ਕੱਲ੍ਹ ਜਿਹੜਾ ਵੀ ਕੋਈ ਟਰੈਕ ਮੰਨ ਲਓ ਸੁਪਰ ਹਿੱਟ ਹੋ ਜਾਂਦਾ, ਉਹ ਟ੍ਰੈਂਡਿੰਗ 'ਚ ਵੀ ਆ ਜਾਂਦਾ YouTube ਵਗੈਰਾ ਦੇ, ਉਹ ਤੇ ਚੱਲ ਜਾਂਦਾ।
ਜੀ ਜੀ ਜੀ। ਹੂੰ।
ਬਟ ਇਹ ਹੈ ਕਿ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਕਿਹੜਾ ਸਿੰਗਰ ਹੈ ਯਾਰ, ਕਿਹੜਾ ਮੁੰਡਾ ਗਾ ਰਿਹਾ, ਕਿਉਂਕਿ ਮੁੰਡੇ ਹੈ ਹੀ ਇੰਨੇ ਆ ਗਾਉਣ ਵਾਲੇ, ਸਾਨੂੰ ਤਾਂ ਪਤਾ ਹੀ ਲੱਗਦਾ ਜੀ।
ਬਿਲਕੁਲ, ਬਹੁਤ ਹੈ ਜੀ, ਗਾਣੇ ਵੀ ਬਹੁਤ, ਸਿੰਗਰ ਵੀ ਬਹੁਤ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਮਿੰਟੂ ਜੀ, ਚਲੋ ਆਪਾਂ ਅਗਲੀ ਖਬਰ ਵੱਲ ਨੂੰ ਵੀ ਚੱਲਦੇ ਹਾਂ। ਇੱਧਰ ਜੇ ਸਿੰਗਰ ਜਾਂ ਕਲਾਕਾਰ ਆਪਦੀ ਮਿਹਨਤ ਕਰਕੇ ਫੇਮ ਦੇ ਵਿੱਚ ਆਉਂਦੇ ਆ ਤੇ ਕਈ ਵਾਰੀ ਕਈ ਬਾਬੇ ਆਪਦੇ ਹਰਕਤਾਂ ਕਰਕੇ ਹੀ ਫੇਮ ਦੇ ਵਿੱਚ ਆ ਜਾਂਦੇ ਆ। ਇੱਕ ਲੁਧਿਆਣੇ ਵਾਲਾ ਬਾਬਾ ਕਹਿੰਦੇ ਉਹ ਬੀਬੀ ਨੂੰ ਝਾਂਸਾ ਦੇ ਕੇ ਹੁਣ ਫੇਮ ਦੇ ਵਿੱਚ ਆਇਆ ਫਿਰਦਾ।